ਹਾਂਜੀ ਆ ਦੇਖੋ ਸੂਆ ਬੰਦਾ ਨਹਿਰ ਭਰੀ ਜਾਂਦੀ ਆ ਦੇਖ ਲਓ ਕੋਲੇ ਆ ਨਹਿਰ ਭਰੀ ਵਗਦੀ ਆ ਸੂਆ ਬੰਦਾ ਹੁਣ ਆਕੇ ਚਲਾਇਆ ਸੀ ਮੋਟਰਾਂ ਛੱਡੀ ਬੈਠਿਆ ਕਣਕਾਂ ਨੂੰ ਪਾਣੀ ਲਈ ਜਾਂਦੇ ਅਸੀਂ ਆਪਣੀਆਂ نسلਾਂ ਦੇ ਆਪਣੇ ਆਉਣ ਵਾਲੇ ਪੁੱਵਖ ਦੇ ਪੰਜਾਬ ਦੇ ਧਰਤੀ ਦੇ ਪਾਣੀ ਦੇ ਬੈਰੀ ਅਸੀਂ ਆਪ ਲੋਕ ਮੋਟਰਾਂ ਛੱਡੀਆਂ ਹੋਈਆਂ ਕਣਕਾਂ ਨੂੰ ਪਾਣੀ ਲੱਗਦਾ ਨਹਿਰ ਦਾ ਪਾਣੀ ਵੀ ਆਪਾਂ ਲਾਉਂਦੇ ਆ 2039 ਤੱਕ ਡੈਡਲਾਈਨ ਹੈ ਪੰਜਾਬ ਕੋਲੇ ਸਾਡਾ ਪਾਣੀ ਧਰਤੀ ਹੇਠੋਂ ਮੁੱਕ ਜਾਣਾ ਹਰ ਸਾਲ 5 7 10 ਫੁੱਟ ਪਾਣੀ ਥੱਲੇ ਜਾ ਰਿਹਾ ਸੀ ਉਹ ਰੱਬ ਦਾ ਬਾਸ ਦਾ ਪੰਜਾਬੀਓ ਓਏ ਅਕਲ ਦੇ ਵੈਰੀਓ ਓਏ ਆਪਣੀਆਂ ਨਸਲਾਂ ਦੇ ਦੁਸ਼ਮਣੋ ਸਮਝੋ ਇਸ ਗੱਲ ਨੂੰ ਕਿਉਂ ਨਹੀਂ ਲਾਉਂਦੇ ਬਾਈ ਕਿਉ ਵਰਗਾ ਪਾਣੀ ਆ ਐ ਲੱਗੂ ਫਸਲਾਂ ਨੂੰ ਜਿਵੇਂ ਕਿਸੇ ਮੌਲੇ ਬਲਦ ਨੂੰ ਗੁੜ ਘਿਓ ਦੇ ਦਈ ਗਏ ਤੇ ਬਲਦ ਖੜਾ ਹੋ ਜਾਂਦਾ ਐ ਲੱਗਦਾ ਪਾਣੀ ਆਹ ਇਹ ਬੰਦ ਕਰੀ ਬੈਠੇ ਆ ਕਿੱਛੇ ਗਈ ਹੈ ਸਾਡੀ ਅਕਲ ਯਾਰ ਕਿਉਂ ਅਸੀਂ ਆਪ ਹੀ ਦੁਸ਼ਮਣ ਬਣ ਗਏ ਆਪ ਹੀ ਆਪਣੀਆਂ ਔਨ ਬਗਾਂ ਨਸਲਾਂ ਦੇ ਘਟੋਏ ਪੱਟੀ ਜਾਂਦੇ ਪਹਿਲਾਂ ਵੀ ਮੈਂ ਬਹੁਤ ਵਾਰੀ ਇਹ ਗੱਲ ਤੇ ਬੋਲਿਆ ਝੋਨੇ ਵੇਲੇ ਵੀ ਝੋਨੇ ਲਈ ਜਾਂਦੇ ਹੁੰਦੇ ਨੇ ਪਾਣੀ ਲੋਡ ਹੁੰਦਾ ਸੂਏ ਮੋਗੇ ਬੰਦ ਪਏ ਹੁੰਦੇ ਮੋਟਰਾਂ ਚਲਾਈ ਜਾਂਦੇ ਹੁੰਦੇ ਤੇ ਰੱਬ ਦਾ ਬਾਸਤਾ ਇਸ ਗੱਲ ਨੂੰ ਸਮਝੋ ਮਾੜਾ ਯਕਲ ਨੂੰ ਹੱਥ ਮਾਰੋ ਨਾ ਆਪਾਂ ਵੈਰੀ ਬਣ ਗਏ ਨਾ ਆਪਣੀ ਜੜ ਪੱਟ ਗਏ ਅੱਖਾਂ 'ਚ ਸੁਣਦੇ ਰੋਮੋਗੇ ਧਰਤੀ ਨੇ ਬੰਜਰ ਹੋ ਜਾਣਾ ਸਾਂਭ ਲੋ ਸੰਭਿਆੰਦਾਸ ਪਾਣੀ ਨੂੰ ਤਾਂ ਹਾਂਜੀ ਆ ਦੇਖੋ ਸੂਆ ਬੰਦ ਆ ਨਹਿਰ ਭਰੀ ਜਾਂਦੀ ਆ ਦੇਖ ਲਓ ਕੋਲੇ ਆ ਨਹਿਰ ਭਰੀ ਵਗਦੀ ਆ ਸੂਆ ਬੰਦਾ ਹੁਣ ਆਕੇ ਚਲਾਇਆ ਸੀ ਮੋਟਰਾਂ ਛੱਡੀ ਬੈਠੇ ਕਣਕਾਂ ਨੂੰ ਪਾਣੀ ਲਈ ਜਾਂਦੇ ਅਸੀਂ ਆਪਣੀਆਂ نسلਾਂ ਦੇ ਆਪਣੇ ਆਉਣ ਵਾਲੇ ਪਿੱਖ ਦੇ ਪੰਜਾਬ ਦੇ ਧਰਤੀ ਦੇ ਪਾਣੀ ਦੇ ਬੈਰੀ ਅਸੀਂ ਆਪ ਲੋਕ ਮੋਟਰਾਂ ਛੱਡੀਆਂ ਹੋਈਆਂ ਕਣਕਾਂ ਨੂੰ ਪਾਣੀ ਲੱਗਦਾ ਨਹਿਰ ਦਾ ਪਾਣੀ ਨਹੀਂ ਆਪਾਂ ਦਾ 2039 ਤੱਕ ਡੈਡਲਾਈਨ ਹੈ ਪੰਜਾਬ ਕੋਲੇ ਕਿ ਸਾਡਾ ਪਾਣੀ ਧਰਤੀ ਹੇਠੋਂ ਮੁੱਕ ਜਾਣਾ ਹਰ ਸਾਲ 5 7 10 ਫੁੱਟ ਪਾਣੀ ਥੱਲੇ ਜਾ ਰਿਹਾ ਸੀ ਉਹ ਰੱਬ ਦਾ ਬਾਸ ਦਾ ਪੰਜਾਬੀਓ ਕੋਈ ਅਕਲ ਦੇ ਵੈਰੀਓ ਕੋਈ ਆਪਣੀਆਂ ਨਸਲਾਂ ਦੇ ਦੁਸ਼ਮਣੋ ਸਮਝੋ ਇਸ ਗੱਲ ਨੂੰ ਕਿਉਂ ਨਹੀਂ ਲਾਉਂਦੇ ਬਾਈ ਕਿਵਾਰਗਾ ਪਾਣੀ ਆ ਐ ਲੱਗੂ ਫਸਲਾਂ ਨੂੰ ਜਿਵੇਂ ਕਿਸੇ ਮੌਲੇ ਬਲਦ ਨੂੰ ਗੁੜ ਕਿਵਾਰ ਦੇ ਦਈ ਗਏ ਤੇ ਬਲਦ ਖੜਾ ਹੋ ਜਾਂਦਾ ਐਂ ਲੱਗਦਾ ਪਾਣੀ ਆਹਾ ਇਹ ਬੰਦ ਕਰੀ ਬੈਠਿਆ ਕਿੱਛੇ ਗਈ ਹੈ ਸਾਡੀ ਅਕਲ ਯਾਰ ਕਿਉਂ ਅਸੀਂ ਆਪ ਹੀ ਦਸ਼ਮਣ ਬਣ ਕੇ ਆਪ ਹੀ ਆਪਣੀਆਂ ਔਨ ਬਗਾਂ ਨਸਲਾਂ ਦੇ ਘਟੋਏ ਪੱਤੀ ਜਾਂਦੇ ਆ ਪਹਿਲਾਂ ਵੀ ਮੈਂ ਬਹੁਤ ਵਾਰੀ ਇਹ ਗੱਲ ਤੇ ਬੋਲਿਆ ਝੋਨੇ ਵੇਲੇ ਵੀ ਝੋਨੇ ਲਈ ਜਾਂਦੇ ਹੁੰਦੇ ਨੇ ਪਾਣੀ ਲੋਡ ਹੁੰਦਾ ਸੂਏ ਮੋਗੇ ਬੰਦ ਪਏ ਹੁੰਦੇ ਮੋਟਰਾਂ ਚਲਾਈ ਜਾਂਦੇ ਹੁੰਦੇ ਤੇ ਰੱਬ ਦਾ ਬਾਸਾ ਇਸ ਗੱਲ ਨੂੰ ਸਮਝੋ ਮੜਾ ਜੇ ਅਕਲ ਨੂੰ ਹੱਥ ਮਾਰੋ ਨਾ ਆਪਾਂ ਵੈਰੀ ਬਣ ਗਏ ਨਾ ਆਪਣੀ ਜੜ ਪੱਟ ਗਏ ਅੱਖਾਂ ਚੋਂ ਸੁੰਦੇ ਰੋਮੋਗੇ ਧਰਤੀ ਨੇ ਬੰਜਲ ਹੋ ਜਾਣਾ ਸੰਭਲੋ ਸੰਭੇ ਆਂਦਾ ਇਸ ਪਾਣੀ ਨੂੰ ਤਾਂ